ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ ਗੁਰੂ ਕੇ ਮਹਿਲ ਵਿਛੜੇ ਪੁੱਤਰਾਂ ਦੇ ਬਾਬਤ ਜਿਵੇਂ ਪੁੱਛਦੇ ਨੇ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜਿਵੇਂ ਦੱਸਦੇ ਨੇ ਉਸ ਵਕਤ ਦਾ ਨਕਸ਼ਾ। ਆਪ ਜੀ ਦੀ ਸੇਵਾ ਵਿੱਚ ਸਰੰਗੀ ਮਾਸਟਰ ਗਿਆਨੀ Suba Singh Shant, ਢਾਡੀ ਹੀਰਾ ਸਿੰਘ ਦਰਗਾਹਪੁਰ, ਢਾਡੀ ਨਿਸ਼ਾਨ ਸਿੰਘ ਪਾਰਸ, ਹਰਪਾਲ ਸਿੰਘ ਢੰਡ ਦਾ ਢਾਡੀ ਜਥਾ ਇਹ ਉਹ ਬਿਨੇ ਕਰਦਾ ਹੈ।
ਹਾਂ, ਵੇਖ ਕੇ ਚਾਰ ਚੁਫੇਰੇ ਭਰੇ ਦਰਬਾਰ ਨੂੰ, ਮਾਤਾ ਜੀ ਪੁੱਛਣ ਲੱਗੇ ਸੱਚੀ ਸਰਕਾਰ ਨੂੰ, ਕਿੱਥੇ ਛੱਡ ਆਏ ਸੁਆਮੀ ਮੇਰੇ ਪਰਿਵਾਰ ਨੂੰ? ਭਾਲਦੇ ਲਾਲਾਂ ਨੂੰ ਏ ਨੈਣ ਨਿਹਾਰੇ ਜੀ, ਆਉਂਦੇ ਨਹੀਂ ਨਜ਼ਰ ਕਿਤੇ ਵੀ ਮੇਰੇ ਦੁਲਾਰੇ ਜੀ, ਦਿਸਦੇ ਨਹੀਂ ਲਾਲ ਕਿਤੇ ਵੀ।
ਹਾਂ, ਬੋਲੇ ਦਸ਼ਮੇਸ਼ ਅੱਗੋਂ ਹੌਸਲੇ ਨਾਲ ਨੇ, ਦੁੱਖਾਂ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਖਿਆਲ ਨੇ। ਸੁੰਦਰੀ ਜੀ ਵੇਖੋ ਸਾਰੇ ਆਪਣੇ ਹੀ ਲਾਲ ਨੇ, ਜੋਰਾਵਰ ਫਤਿਹ ਸਿੰਘ ਤੋਂ ਲੱਗਦੇ ਏ ਪਿਆਰੇ ਨੇ। ਤੇਰੇ ਦੋ ਲਾਰੇ ਚਾਰੇ ਇਹਨਾਂ ਤੋਂ ਵਾਰੇ ਨੇ, ਵਾਰੇ ਮੈਂ ਲਾਲ ਪੰਥ ਤੋਂ।
ਹਾਂ, ਖੋਲ ਕੇ ਦੱਸੋ ਮੈਨੂੰ ਮੇਰੇ ਜੋ ਯਾਰ ਦੀ, ਜੋਧੇ ਅਜੀਤ ਸਿੰਘ ਉਸ ਸੋਹਣੇ ਸਰਦਾਰ ਦੀ, ਕਿਹੋ ਜਈ ਪਾਲੀ ਸਿੱਖੀ, ਕਿਹੋ ਜਈ ਪਾਲੀ ਸਿੱਖੀ ਖੰਡੇ ਦੀ ਧਾਰ ਦੀ, ਕਿੰਨੇ ਕੋ ਚਾਨਣ ਉਹਨਾਂ ਸੀਸ ਸਨ ਵਾਰੇ ਜੀ, ਆਉਂਦੇ ਨਾ ਨਜ਼ਰ ਕਿਤੇ ਵੀ ਮੇਰੇ ਦੁਲਾਰੇ ਜੀ, ਦਿਸਦੇ ਨਹੀਂ ਲਾਲ।
ਕਿਤੇ ਵੀ।
ਛਾਤੀ ਵਿੱਚ ਖਾ ਕੇ ਸੌ ਸੌ ਫੱਟ ਤਲਵਾਰਾਂ ਦੇ, ਹੋ ਗਏ ਸ਼ਹੀਦ ਉਹ ਸਿਰ ਲਾ ਕੇ ਹਜ਼ਾਰਾਂ ਦੇ। ਵੇਖੇ ਤਨ ਤੜਫਦੇ, ਵੇਖੇ ਤਨ ਕਹਿ ਤੜਫਦੇ ਦੋਹਾਂ ਸਰਦਾਰਾਂ ਦੇ। ਅੱਖੀਆਂ ਵਿੱਚ ਵਸਦੇ ਅੱਜ ਤੱਕ ਅੱਖੀਆਂ ਦੇ ਤਾਰੇ ਨੇ। ਤੇਰੇ ਦੋ ਲਾਰੇ ਚਾਰੇ ਇਹਨਾਂ ਤੋਂ ਵਾਰੇ ਨੇ, ਵਾਰੇ ਮੈਂ ਲਾਲ ਧਰਮ ਤੋਂ।
ਹਾਂ, ਵੱਡੇ ਸਨ ਗੱਭਰੂ ਸਿੱਖੀ ਰਣ ਵਿੱਚ ਗਏ ਬਾਲ ਜੀ, ਛੋਟੇ ਸਨ ਬਾਲਕ ਬੀਤੀ ਕੀ ਉਹਨਾਂ ਨਾਲ ਜੀ। ਰਹਿ ਰੇ ਤੜ ਪਾਵੇ ਮਾਤਾ, ਰਹਿ ਰੇ ਤੜ ਪਾਵੇ ਮਾਤਾ ਗੁਜਰੀ ਦਾ ਖਿਆਲ ਜੀ। ਦੱਸੋ ਖਾਂ ਕਸ਼ਟ ਉਹਨਾਂ ਨੇ ਕੀ ਕੀ ਸਹਾਰੇ ਜੀ। ਆਉਂਦੇ ਨਾ ਨਜ਼ਰ ਕਿਤੇ ਵੀ ਮੇਰੇ ਦੋ ਲਾਰੇ ਜੀ, ਦਿਸਦੇ ਨਹੀਂ ਲਾਲ ਕਿਤੇ ਵੀ।
ਜ਼ੁਲਮੀ ਸਰਹੰਦ ਸ਼ਹਿਰ ਵਿੱਚ ਸੂਬੇ ਚੰਡਾਲ ਨੇ, ਨੀਹਾਂ ਵਿੱਚ ਚਿਣ ਕੇ ਦੋਵੇਂ ਕੀਤੇ ਹਲਾਲ ਨੇ। ਸੱਚਖੰਡ ਵਿੱਚ ਵਸੇ ਦਾਦੀ, ਸੱਚਖੰਡ ਜਾ ਵਸੇ ਦਾਦੀ ਸਾਹਿਬ ਦੇ ਨਾਲ ਨੇ। ਹੱਸ ਹੱਸ ਸਿਰ ਲਾ ਗਏ ਸਾਰੇ ਧਰਮੋਂ ਨਾ ਹਾਰੇ ਨੇ। ਤੇਰੇ ਦੋ ਲਾਰੇ ਚਾਰੇ ਇਹਨਾਂ ਤੋਂ ਵਾਰੇ ਨੇ,
ਵਾਰੇ ਮੈਂ ਲਾਲ ਪੰਥ ਤੋਂ।
ਹੋ ਹੋ।
ਆਪ ਜੀ ਸਰਵਣ ਕਰ ਰਹੇ।